ਨਿਹਾਲ। ਰਾਜ ਕਰੇਗਾ।
ਸਿੱਧੀਆਂ ਬਾਜਾਂ ਵਾਲਾ ਸਤਿਗੁਰੂ ਰਖੇ ਪਿੰਡ ਬਣੇ ਦੀ ਲਾਜ ਪਿਤਾ ਤੁਸੀਂ ਬਈ ਸ਼ਹੀਦ ਸਿੰਘ ਸ਼ਹੀਦ ਸਿੰਘ ਸਰਬੱਤ ਗੁਰੂ ਰਾਮਦਾਸ ਜੀ ਦਾ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਰਾਜੀ ਖੁਸ਼ੀ ਹੋਵੋਗੇ। ਅ, ਸਿੱਖੀ ਦਿਹਾੜਿਆਂ ਦੀ ਗੱਲ ਕਰੀਏ ਤਾਂ ਕਨੇਡਾ ਦੀ ਧਰਤੀ ਦੇ ਉੱਤੇ ਹਰ ਇੱਕ ਦਿਹਾੜੇ ਨੂੰ ਬਹੁਤ ਹੀ ਧੂਮਧਾਮ ਤੇ ਸ਼ਰਧਾ ਪੂਰਵਕ ਮਨਾਇਆ ਜਾਂਦਾ ਹੈ। ਮੀਰੀ ਪੀਰੀ ਦਿਵਸ ਦੀ ਗੱਲ ਕਰੀਏ ਤਾਂ ਇਸ ਦਿਹਾੜੇ ਨੂੰ ਲੈ ਕੇ ਹਰ ਸਾਲ ਨਗਰ ਕੀਰਤਨ ਸਜਾਏ ਜਾਂਦੇ ਨੇ। ਸੋ ਚੱਲਦੇ ਹਾਂ ਅੱਜ ਆਪਾਂ ਗੁਰਦੁਆਰਾ ਗੁਰੂ ਨਾਨਕ ਸਿੱਖ ਦਰਬਾਰ ਸਰੀ ਵਿਖੇ, ਜਿੱਥੋਂ ਅੱਜ ਨਗਰ ਕੀਰਤਨ ਸਜਾਏ ਜਾ ਰਹੇ ਨੇ, ਤੇ ਕਰਾਉਂਦੇ ਹਾਂ ਤੁਹਾਨੂੰ ਵੀ ਇਸ ਨਗਰ ਕੀਰਤਨ ਦੇ ਦਰਸ਼ਨ ਦੀਦਾਰੇ।
ਸੋ ਲਓ ਜੀ, ਸਭ ਤੋਂ ਪਹਿਲਾਂ ਘਰ ਤੋਂ ਨਿਕਲਦੇ ਹੀ ਹਰ ਵਾਰ ਦੀ ਤਰ੍ਹਾਂ ਬਾਬਾ ਜੀ ਦੇ ਕੀਤੇ ਦਰਸ਼ਨ, ਤੇ ਹਰ ਵਾਰ ਦੀ ਤਰ੍ਹਾਂ ਬੱਸ ਅੱਜ ਫੇਰ ਸੀ ਲੇਟ, ਤੇ ਆਪਾਂ ਫੇਰ ਚੱਲੇ ਹਾਂ ਅਗਲੇ ਵਾਲੇ ਸਟਾਪੇਜ ਦੇ ਉੱਤੇ ਤੇ ਉਧਰ ਨੂੰ ਪਾ ਲਏ ਨੇ ਚਾਲੇ, ਤੇ ਹੁਣ ਪਹੁੰਚਦੇ ਹਾਂ ਆਪਾਂ ਗੁਰਦੁਆਰਾ ਸਾਹਿਬ ਦੇ ਲਾਗੇ। ਸੋ ਸੰਗਤ ਹੈ ਜਿਹੜੀ ਬਹੁਤ ਨਗਰ ਕੀਰਤਨ ਦੀ ਸ਼ਮੂਲੀਅਤ ਕਰਨ ਦੇ ਲਈ ਪਹੁੰਚ ਰਹੀ ਹੈ। ਗੁਰੂ ਸਾਹਿਬ ਦੇ ਦਰਸ਼ਨਾਂ ਦੇ ਲਈ ਸੰਗਤ ਕਾਫੀ ਉਤਾਵਲੀ ਨਜ਼ਰ ਆ ਰਹੀ ਹੈ, ਤੇ ਤੁਹਾਨੂੰ ਵੀ ਕਰਾਉਂਦੇ ਹਾਂ ਦਰਸ਼ਨ ਗੁਰੂ ਸਾਹਿਬ ਦੇ। ਸੋ ਬਹੁਤ ਹੀ ਸੁੰਦਰ ਪਾਲਕੀ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ੋਭਿਤ ਕੀਤਾ ਗਿਆ ਤੇ ਪੰਜ ਪਿਆਰਿਆਂ ਦੀ ਅਗਵਾਈ ਦੇ ਹੇਠ ਅੱਜ ਦਾ ਇਹ ਨਗਰ ਕੀਰਤਨ ਜਿਹੜਾ ਆਰੰਭ ਹੋ ਚੁੱਕਿਆ ਹੈ। ਸੋ ਦੇਖੋ ਇੱਕ ਦੀਆਂ ਤੁਸੀਂ ਤਸਵੀਰਾਂ।
ਸੁਖ ਮੰਗਲ ਕਲਿਆਣ ਵਿਚਾਰਿਆ, ਸੁਖ ਮੰਗਲ ਕਲਿਆਣ ਵਿਚਾਰਿਆ, ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ, ਕਾਰਜ ਸਤਿਗੁਰ ਆਪ ਸਵਾਰਿਆ।
ਕਾਰਜ ਸਤਿਗੁਰ ਆਪ ਸਵਾਰਿਆ। ਸਗਲ ਆਨੰਦ ਕੀਆ ਪਰਮੇਸ਼ਰ। ਸਗਲ ਆਨੰਦ ਕੀਆ ਪਰਮੇਸ਼ਰ। ਸਗਲ ਆਨੰਦ ਕੀਆ ਪਰਮੇਸ਼ਰ। ਸਗਲ ਆਨੰਦ ਕੀਆ ਪਰਮੇਸ਼ਰ। ਆਪਣਾ ਬਿਰਦ ਸਵਾਰਿਆ। ਆਪਣਾ ਬਿਰਦ ਸਵਾਰਿਆ। ਆਪਣਾ ਬਿਰਦ ਸਵਾਰਿਆ। ਆਪਣਾ ਬਿਰਦ ਸਵਾਰਿਆ। ਸਾਧ ਜਨਾ ਹੋਏ ਕਿਰਪਾਲਾ। ਸਾਧ ਜਨਾ ਹੋਏ ਕਿਰਪਾਲਾ। ਹੋਏ ਕਿਰਪਾਲਾ। ਬਿਗਸੇ ਸਭ ਪਰਵਾਰਿਆ। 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 ਕਾਰਜ ਸਤਿਗੁਰ ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ। ਕਾਰਜ ਸਤਿਗੁਰ ਆਪ ਸਵਾਰਿਆ। ਵੱਡੀ ਆਗਿਆ ਹਰ ਜ਼ਿੰਦਗੀ।
ਗੁਰੂ ਸਾਹਿਬ ਨੂੰ ਨਤਮਸਤਕ ਹੋਣ ਤੋਂ ਬਾਅਦ ਆਪਾਂ ਚੱਲੇ ਹਾਂ ਜੀ ਬਾਕੀ ਸੰਗਤ ਦੇ ਔਰ ਰਾਸਤੇ ਦੇ ਵਿੱਚ ਜਿੱਥੇ ਤੇ ਸੰਗਤ ਦੁਆਰਾ ਪੰਡਾਲ ਲਗਾਏ ਗਏ ਸੀ, ਉਹਨਾਂ ਦੇ ਆਪ ਨੂੰ ਦਰਸ਼ਨ ਦਿਦਾਰੇ ਕਰਵਾਉਣ ਦੇ ਲਈ ਖਾਲਸਾ ਸਕੂਲ ਦੁਆਰਾ ਇੱਕ ਸਟਾਲ ਲਗਾਇਆ ਗਿਆ ਸੀ। ਉਸ ਤੋਂ ਬਾਅਦ ਹੋਰ ਬਹੁਤ ਸਾਰੇ ਸਟਾਲ ਜੋ ਕਿ ਛੋ- ਛੋਟੇ ਸਾਹਿਬਜ਼ਾਦਿਆਂ ਨੂੰ ਸਮਰਪਿਤ ਸਟਾਲ ਸੀ ਜਿਹੜੇ ਲਗਾਏ ਗਏ ਸੀ ਤੇ ਕਾਫੀ ਸੰਗਤ ਵਿੱਚ ਉਤਸ਼ਾਹ ਵੀ ਦੇਖਣ ਨੂੰ ਮਿਲ ਰਿਹਾ ਸੀ। ਜ਼ਿਕਰਯੋਗ ਹੈ ਕਿ ਪਹਿਲਾਂ ਵੀ ਇੱਥੇ ਵੱਖ-ਵੱਖ ਗੁਰੂ ਘਰਾਂ ਦੇ ਵਿੱਚ ਵੱਖ-ਵੱਖ ਦਿਹਾੜਿਆਂ ਨੂੰ ਲੈ ਕੇ ਨਗਰ ਕੀਰਤਨ ਸਜਾਏ ਜਾਂਦੇ ਨੇ।
ਸੋ ਸਭ ਤੋਂ ਜੇਕਰ ਦੁਨੀਆ ਦੇ ਵੱਡੇ ਨਗਰ ਕੀਰਤਨ ਦੀ ਗੱਲ ਕਰੀਏ ਤਾਂ ਜਿਸ ਵਿੱਚ ਸਭ ਤੋਂ ਜ਼ਿਆਦਾ ਸੰਗਤ ਸ਼ਮੂਲੀਅਤ ਕਰਦੀ ਹੈ, ਤਾਂ ਉਹ ਵੀ ਸਰੀ ਦੇ ਵਿੱਚ ਹੀ ਉਹ ਨਗਰ ਕੀਰਤਨ ਸਜਾਇਆ ਜਾਂਦਾ ਹੈ ਗੁਰਦੁਆਰਾ ਦਸ਼ਮੇਸ਼ ਦਰਬਾਰ ਤੋਂ। ਸੋ ਇੱਥੇ ਹੋਰ ਵੀ ਕਾਫੀ ਗੁਰੂ ਘਰ ਨੇ ਜਿਨ੍ਹਾਂ ਦੇ ਵਿੱਚ ਸਮੇਂ ਦੇ ਰਹਿੰਦੇ ਨਗਰ ਕੀਰਤਨ ਸਜਾਏ ਜਾਂਦੇ ਨੇ। ਅਤੇ ਇੱਥੇ ਇੱਕ ਹੋਰ ਵੱਡੀ ਖਾਸੀਅਤ ਹੈ ਕਿ ਜਿਹੜੇ ਆਪਣੇ ਪੰਜਾਬੀ ਭਾਈਚਾਰੇ ਦੇ ਲੋਕੀ ਇੱਥੇ ਵਿਦੇਸ਼ਾਂ ਦੀ ਧਰਤੀ ਉੱਤੇ ਆ ਕੇ ਵਸੇ ਹੋਏ ਨੇ, ਆਪਣੇ ਜਿਨ੍ਹਾਂ ਨੇ ਖੇਤੀ ਦੇ ਨਾਲ ਸੰਬੰਧਿਤ ਨੇ ਔਰ ਪੰਜਾਬ ਤੋਂ ਖੇਤੀ ਦੇ ਸੰਦ ਵੀ ਇੱਥੇ ਮੰਗਵਾਏ ਹੋਏ ਨੇ, ਟਰੈਕਟਰ ਟਰਾਲੀਆਂ ਮੰਗਵਾਏ ਹੋਏ ਨੇ, ਤਾਂ ਉਹ ਇਹ ਟਰੈਕਟਰ ਟਰਾਲੀਆਂ ਲੈ ਕੇ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਸ਼ਮੂਲੀਅਤ ਕਰਦੇ ਨੇ। ਸੋ ਪੁਲਿਸ ਦੀ ਗੱਲ ਕਰੀਏ ਤਾਂ ਕਨੇਡਾ ਦੀ ਪੁਲਿਸ ਵੀ ਪੂਰਨ ਸਹਿਯੋਗ ਹੈ ਜਿਹੜੀ ਇਸ ਮੌਕੇ ਦਿੰਦੀ ਹੈ। ਸੋ ਟਰੈਕਟਰ ਦੀ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ, ਤਾਂ ਟਰੈਕਟਰ ਤੁਸੀਂ ਦੇਖ ਲਓ ਕਿ ਕਿੰਨਾ ਵਧੀਆ ਟਰੈਕਟਰ ਸਜਾ ਕੇ ਜੋ ਕਿ ਇੱਥੇ ਨਗਰ ਕੀਰਤਨ ਦੇ ਵਿੱਚ ਲਿਆਂਦਾ ਗਿਆ ਹੈ ਅਤੇ ਨਾਲ ਹੀ ਜਲੰਧਰ ਤੋਂ ਭਾਈ ਸਾਹਿਬ ਭਾਈ ਜਗਜੀਤ ਸਿੰਘ ਖਾਲਸਾ ਜੀ ਦੁਆਰਾ ਸਜਾਏ ਹੋਏ ਬੱਚੇ ਜੋ ਕਿ ਸ਼ਸਤਰ ਵਿੱਦਿਆ ਦਾ ਪ੍ਰਦਰਸ਼ਨ ਕਰ ਰਹੇ ਨੇ, ਉਹ ਵੀ ਇੱਥੇ ਨਜ਼ਰ ਆ ਰਹੇ ਨੇ।
ਉੱਠ ਕੇ ਖਿਡਾਰੀ ਆਪਣਾ ਨਾਂ ਜਿਹੜੇ ਆ ਉਹ ਲਿਖਾ ਸਕਦੇ ਆ, ਪੇਪਰ ਭਰ ਸਕਦੇ ਪੰਜ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ, ਬਾਅਦ ਵਿੱਚ ਕੋਈ ਨਹੀਂ, ਕਿਉਂਕਿ ਬੱਚੇ ਬਹੁਤ ਆ ਰਹੇ ਆ ਸਿੱਖ।
ਸੋ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਜਾਂ ਪੂਰੇ ਦੇਸ਼ ਭਰ ਦੇ ਵਿੱਚ ਅਕਸਰ ਨਗਰ ਕੀਰਤਨਾਂ ਦੇ ਵਿੱਚ ਤੁਹਾਨੂੰ ਗੱਤਕਈ ਸਿੰਘ ਦੇਖਣ ਨੂੰ ਮਿਲਦੇ ਨੇ, ਲੇਕਿਨ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਵੀ ਜਿਹੜੇ ਗੱਤਕੇ ਉਸਤਾਦ ਨੇ, ਜਿਨ੍ਹਾਂ ਨੇ ਇੱਥੇ ਆ ਕੇ ਰੁਜ਼ਗਾਰ ਇੱਥੇ ਕੀਤਾ ਹੈ, ਆਪਣੇ ਪਰਿਵਾਰਾਂ ਦਾ ਪਾਲਣ ਪੋਸ਼ਣ ਇੱਥੇ ਕਰ ਰਹੇ ਨੇ, ਅਤੇ ਉਹਨਾਂ ਨੇ ਨਾਲ ਦੀ ਨਾਲ ਇਸ ਸਿੱਖ ਕੌਮ ਦੀ ਵਿਰਾਸਤ ਨੂੰ ਵੀ ਸੰਭਾਲ ਕੇ ਰੱਖਿਆ ਹੋਇਆ ਅਤੇ ਇੱਥੇ ਨਵੀਂ ਪਨੀਰੀ ਹੈ ਜਿਹੜੀ ਨਵੀਂ ਯੂਥ ਹੈ, ਨਵੇਂ ਬੱਚੇ ਨੇ ਜਾਂ ਬੱਚੀਆਂ ਨੇ, ਉਹਨਾਂ ਨੂੰ ਸ਼ਸਤਰ ਵਿੱਦਿਆ ਦੇ ਗੁਣ ਸਿਖਾਏ ਜਾ ਰਹੇ ਨੇ। ਸੋ ਨਤੀਜੇ ਤੁਹਾਡੇ ਸਾਹਮਣੇ ਨੇ ਕਿ ਕਿਸ ਤਰ੍ਹਾਂ ਜੋ ਸ਼ਸਤਰ ਵਿੱਦਿਆ ਸਿੱਖੇ ਹੋਏ ਨੇ ਜਾਂ ਕੁਝ ਸਿੱਖਦੇ ਨੇ, ਉਹ ਇਹਨਾਂ ਨਗਰ ਕੀਰਤਨਾਂ ਦੇ ਵਿੱਚ ਆ ਕੇ ਸ਼ਮੂਲੀਅਤ ਕਰਦੇ ਨੇ ਅਤੇ ਇਹਨਾਂ ਨਗਰ ਕੀਰਤਨਾਂ ਦੇ ਦੌਰਾਨ ਸਿੱਖ ਸ਼ਾਸਤਰ ਵਿੱਦਿਆ ਦਾ ਜੋ ਅਖਾੜੇ ਲੱਗਦੇ ਨੇ, ਉਹਨਾਂ ਦੇ ਵਿੱਚ ਆ ਕੇ ਸਾਰੇ ਹੀ ਆਪਣੇ ਆਪ ਨੂੰ ਬਹੁਤ ਖੁਸ਼ ਨਸੀਬ ਵੀ ਸਮਝਦੇ ਨੇ। ਬਹੁਤ ਛੋਟੇ ਛੋਟੇ ਬੱਚੇ ਅਤੇ ਬੱਚੀਆਂ ਅੱਜ ਇਸ ਨਗਰ ਕੀਰਤਨ ਦੇ ਵਿੱਚ ਗੱਤਕੇ ਦੇ ਰੂਪੀ ਦਿਖਾਈ ਦਿੱਤੇ। ਛੋਟਾ ਜਿਹਾ ਭੁਜੰਗੀ ਤੁਸੀਂ ਦੇਖ ਰਹੇ ਹੋ ਕਿੰਨਾ ਸੋਹਣਾ ਜਾਲ ਦਾ ਪ੍ਰਦਰਸ਼ਨ ਜਿਹੜਾ ਉਹ ਕਰ ਰਿਹਾ ਹੈ। ਹੋਰ ਵੀ ਕਾਫੀ ਬੱਚੀਆਂ ਗੁਰੂ ਸਾਹਿਬ ਦੀਆਂ ਲਾਡਲੀਆਂ ਧੀਆਂ ਨੇ ਅੱਜ ਇੱਥੇ ਪ੍ਰਦਰਸ਼ਨ, ਜਿੱਥੇ ਜਾਲ ਦਾ ਪ੍ਰਦਰਸ਼ਨ ਕੀਤਾ, ਉੱਥੇ ਹੀ ਡਾਂਗ ਫਾਈਟ ਦਾ ਜਾਂ ਹੋਰ ਕਿਰਪਾਨ ਦਾ ਪ੍ਰਦਰਸ਼ਨ ਬਾਖੂਬੀ ਕਰਕੇ ਦਿਖਾਇਆ। ਸੋ ਵਿਦੇਸ਼ਾਂ ਦੀ ਧਰਤੀ ਉੱਤੇ ਕਿਸ ਤਰ੍ਹਾਂ ਆਪਣੇ ਵਿਰਾਸਤ ਨੂੰ, ਆਪਣੇ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ, ਤਾਂ ਉਸ ਦੇ ਲਈ ਇਹ ਸਾਰੇ ਵਧਾਈ ਦੇ ਪਾਤਰ ਜ਼ਰੂਰ ਨੇ। ਬਾਕੀ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਨਾਂ ਨੂੰ ਹੱਲਾਸ਼ੇਰੀ ਕਿਸ ਤਰ੍ਹਾਂ ਦਿੱਤੀ ਜਾ ਸਕਦੀ ਹੈ। ਅਤੇ ਇਹ ਦੇਖੋ ਤੁਸੀਂ ਬਹੁਤ ਹੀ ਸੋਹਣਾ ਪ੍ਰਦਰਸ਼ਨ, ਦੋ ਜਿਹੜੇ ਬਲੇਡ ਨੇ ਇਹ ਇੱਕ ਘੁਮਾਉਣਾ ਬਹੁਤ ਔਖਾ ਹੁੰਦਾ, ਕਿਉਂਕਿ ਜਦੋਂ ਇਹ ਇਕੱਠਾ ਹੁੰਦਾ ਤਾਂ ਕਾਫੀ ਗੰਭੀਰ ਸੱਟਾਂ ਵੀ ਇਸ ਦੇ ਨਾਲ ਲੱਗ ਸਕਦੀਆਂ ਨੇ। ਅਤੇ ਲੇਕਿਨ ਇਹ ਜੁਝਾਰੂ ਸਿੰਘ ਜਿਹੜੇ ਭਾਈ ਸਾਹਿਬ ਦੁਆਰਾ ਤਿਆਰ ਕੀਤੇ ਗਏ ਨੇ, ਇਹਨਾਂ ਨੂੰ ਸ਼ਾਸਤਰ ਵਿੱਦਿਆ ਦੇ ਗੁਣ ਸਿਖਾਏ ਗਏ ਨੇ, ਦੋ ਦੋ ਬਲੇਡ ਇਕੱਠੇ ਘੁਮਾ ਰਹੇ ਨੇ। ਗੁਰੂ ਸਾਹਿਬ ਦੀਆਂ ਧੀਆਂ ਦੀ ਜਿਸ ਜਿਸ ਤਰ੍ਹਾਂ ਮੈਂ ਗੱਲ ਕੀਤੀ ਸੀ, ਅਤੇ ਉਹਨਾਂ ਦੁਆਰਾ ਵੀ ਫਰੀ ਸੋਟੀ ਦੀ ਫਾਈਟ ਦਾ ਪ੍ਰਦਰਸ਼ਨ ਬਾਖੂਬੀ ਕੀਤਾ ਜਾ ਰਿਹਾ। ਅਤੇ ਨਾਲ ਹੀ ਇਹ ਵੀ ਦੱਸ ਦੇਵਾਂ ਕਿ ਆਉਣ ਵਾਲੇ ਸੋਲਾਂ ਸਤਾਰਾਂ ਅਗਸਤ ਨੂੰ ਗੁਰਦੁਆਰਾ ਗੁਰੂ ਨਾਨਕ ਸਿੱਖ ਦਰਬਾਰ ਸਰੀ ਵਿਖੇ ਗੱਤਕੇ ਦਾ ਇੱਕ ਮਹਾ ਕੁੰਭ ਵੀ ਕਰਵਾਇਆ ਜਾ ਰਿਹਾ ਹੈ। ਗੱਤਕੇ ਦੇ ਨਾਲ ਨਾਲ ਜੇਕਰ ਮੈਂ ਕਹਾਂ ਤਾਂ ਪਹਿਲਾਂ ਇਹ ਛੋਟੇ ਬੱਚੇ ਦੀਆਂ ਤਸਵੀਰਾਂ ਜ਼ਰੂਰ ਦੇਖਿਓ ਤਾਂ ਇਸ ਬੱਚੇ ਦੇ ਲਈ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਕਿੰਨੀ ਛੋਟੀ ਉਮਰ ਹੈ ਤੇ ਜਜ਼ਬੇ ਕਿੱਡੇ ਵੱਡੇ ਨੇ। ਸੋ ਪੂਰਾ ਜ਼ੋਰ ਲਾ ਰਿਹਾ ਕਿ ਆਪਣੇ ਜਿਹੜਾ ਨਾਲ ਭਰਾ ਇਸਦਾ, ਉਸਨੇ ਜਿਸ ਤਰ੍ਹਾਂ ਇਸ ਨੂੰ ਸਿਖਾਇਆ ਤੇ ਉਸ ਨੂੰ ਜਵਾਬ ਦਿੰਦਾ ਬਾਖੂਬੀ ਨਜ਼ਰ ਆ ਰਿਹਾ। ਟਰੈਕਟਰਾਂ ਦੇ ਉੱਤੇ ਖਾਲਸਾਈ ਨਿਸ਼ਾਨ ਲਾ ਕੇ ਨੌਜਵਾਨ ਇਸ ਨਗਰ ਕੀਰਤਨ ਦੀ ਸ਼ਮੂਲੀਅਤ ਕਰ ਰਹੇ ਨੇ। ਪਾਣੀ ਵਾਲੇ ਟੈਂਕਰ ਇਸ ਦੇ ਨਾਲ ਲੱਗੇ ਹੋਏ ਨੇ। ਹਰ ਇੱਕ ਕੰਪਨੀ ਦਾ ਟਰੈਕਟਰ ਇੱਥੇ ਜ਼ਰੂਰ ਦੇਖਣ ਨੂੰ ਮਿਲਿਆ, ਚਾਹੇ ਉਹ ਸਵਰਾਜ ਦਾ ਹੋਵੇ, ਚਾਹੇ ਹੋਰ ਕਿਸੇ ਕੰਪਨੀ ਦੇ ਹੋਣ। ਢੋਲ ਦੇ ਡਗੇ ਦੇ ਉੱਤੇ ਖੇਡਣ ਤੋਂ ਬਾਅਦ ਆਪਾਂ ਫਿਰ ਇੱਕ ਵਾਰ ਅੱਗੇ ਚੱਲ ਪਏ ਹਾਂ ਤੇ ਭੈਣਾਂ ਦੁਆਰਾ ਬਹੁਤ ਸੋਹਣਾ ਕਿਰਪਾਨ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਬੜੇ ਸੋਹਣੇ ਵਾਰ ਜਿਹੜੇ ਕੱਢੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਅੱਗੇ ਤਸਵੀਰਾਂ ਦਿਖਾਉਂਦੇ ਹਾਂ ਤੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਖਾਲਸਾ ਜੀ ਦੁਆਰਾ ਵੀ ਇਹਨਾਂ ਬੱਚਿਆਂ ਦੇ ਨਾਲ ਹੋ ਕੇ ਇਹਨਾਂ ਨੂੰ ਸਿਖਾਇਆ ਗਿਆ, ਉਹਨਾਂ ਦੇ ਨਾਲ ਗੇਮ ਜ਼ਰੂਰ ਡਾਂਗ ਦੀ ਲਾਈ ਜਾ ਰਹੀ ਹੈ। ਬਹੁਤ ਸੋਹਣੀ ਡਾਂਗ ਦੀ ਗੇਮ ਲਾਈ ਜਾ ਰਹੀ ਹੈ ਤੇ ਸਾਰੇ ਵਾਰ ਨੇ ਜਿਹੜੇ ਤੁਸੀਂ ਦੇਖ ਰਹੇ ਹੋ ਕੱਢੇ ਜਾ ਰਹੇ ਨੇ, ਵਰਤੇ ਜਾ ਰਹੇ ਨੇ, ਕਿਸ ਤਰ੍ਹਾਂ ਅਟੈਕ ਕਰਨਾ, ਕਿਸ ਤਰ੍ਹਾਂ ਡਿਫੈਂਸ ਕਰਨਾ ਤੇ ਕਿਸ ਤਰ੍ਹਾਂ ਚੜ੍ਹਾਈ ਕਰਨੀ ਹੈ, ਵਾਕਈ ਤੁਸੀਂ ਦੇਖ ਰਹੇ ਹੋ ਕਿ ਉਮਰ ਦਾ ਜੇਕਰ ਗੱਲ ਕਰੀਏ ਤਾਂ ਪੰਜਾਹ ਸੱਠ ਸਾਲ ਦੇ ਨੇੜੇ ਤੇੜੇ ਦੀ ਉਮਰ ਹੈ ਤੇ ਹੈਗੀ ਹੈ ਤੇ ਉਸ ਵਿੱਚ ਵੀ ਜੋਸ਼ ਹੈ ਜਿਹੜਾ ਉਹ ਅਠਾਰਾਂ ਉੱਨੀ ਸਾਲ ਦੇ ਪਲੇਅਰ ਦੇ ਵਰਗਾ ਦੇਖਣ ਨੂੰ ਮਿਲ ਰਿਹਾ ਹੈ। ਨੌਜਵਾਨਾਂ ਦੁਆਰਾ ਵੀ ਜਿਹੜੇ ਆਏ ਹੋਏ ਨੇ ਆਪਣੇ ਕੰਮਾਂ ਕਾਜਾਂ ਤੋਂ ਫ੍ਰੀ ਹੋ ਕੇ, ਉਹਨਾਂ ਦੁਆਰਾ ਵੀ ਜਿੱਥੇ ਕਹਿੰਦੇ ਆ ਕਿ ਨੱਚਣ ਵਾਲੇ ਦੀ ਅੱਡੀ ਨਹੀਂ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਉਸ ਤਰ੍ਹਾਂ ਹੀ ਜੇਕਰ ਜਿਨ੍ਹਾਂ ਨੇ ਸ਼ਾਸਤਰ ਵਿੱਦਿਆ ਸਿੱਖੀ ਹੋਵੇ ਤਾਂ ਗੱਤਕੇ ਦਾ ਪਿੜ ਲੱਗਿਆ ਹੋਵੇ ਤਾਂ ਉਹ ਵੀ ਆਪਣੇ ਜੌਹਰ ਦਿਖਾਉਣ ਤੋਂ ਪਿੱਛੇ ਨਹੀਂ ਹਟਦੇ। ਸੋ ਸੋਹਣੇ ਛੋਟੇ ਛੋਟੇ ਬੱਚੇ ਭੁਝੰਗੀ ਭੁਝੰਗਣਾ ਦੁਆਰਾ ਬਹੁਤ ਸੋਹਣਾ ਪ੍ਰਦਰਸ਼ਨ ਗੱਤਕੇ ਦਾ ਭਾਈ ਸਾਹਿਬ ਭਾਈ ਜਗਜੀਤ ਸਿੰਘ ਖਾਲਸਾ ਜੀ ਦੀ ਅਗਵਾਈ ਦੇ ਵਿੱਚ ਕੀਤਾ ਗਿਆ। ਆਪਣੇ ਵੀ ਸਿੰਘ ਦਲਜੀਤ ਸਿੰਘ ਖਾਲਸਾ ਨੇ ਜ਼ਰੂਰ ਵਿੱਚ ਗੱਤਕੇ ਦੇ ਪ੍ਰਦਰਸ਼ਨ ਦਿਖਾਏ ਤੇ ਜਿੱਥੇ ਵੀ ਮੌਕਾ ਮਿਲਿਆ ਉੱਥੇ ਕੋਈ ਨਾ ਕੋਈ ਸ਼ਾਸਤਰ ਦੇ ਨਾਲ ਜ਼ਰੂਰ ਆਪਣੀ ਕਲਾ ਦਾ ਪ੍ਰਦਰਸ਼ਨ ਕੀਤਾ ਉਹਨਾਂ ਨੇ। ਸੋ ਕਿਰਪਾਨ ਫੜਾਈ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਹੋਰ ਬੜੇ ਬੱਚੇ, ਛੋਟੇ ਛੋਟੇ ਬੱਚਿਆਂ ਦੇ ਪ੍ਰਦਰਸ਼ਨ ਵੀ ਤੁਹਾਨੂੰ ਦਿਖਾਵਾਂਗੇ, ਉਹ ਵੀ ਅੱਗੇ ਆ ਰਹੇ ਨੇ। ਤਸਵੀਰਾਂ ਜੋ ਸਾਂਝੀਆਂ ਕਰ ਰਹੇ ਹਾਂ ਤੇ ਸੰਗਤ ਦਾ ਬਹੁਤ ਵੱਡਾ ਇਕੱਠ ਅੱਜ ਇੱਥੇ ਦੇਖਣ ਨੂੰ ਮਿਲਿਆ, ਕਿਉਂਕਿ ਬਹੁਤ ਦੇਰ ਬਾਅਦ ਕੋਈ ਪ੍ਰੋਗਰਾਮ ਆਉਂਦਾ ਹੈ ਤੇ ਨਗਰ ਕੀਰਤਨ ਬੇਸ਼ੱਕ ਦੀ ਮੇਨ ਦਿਹਾੜੇ ਨੇ ਜਿਹੜੇ ਉਹਨਾਂ ਨੂੰ ਮੁੱਖ ਰੱਖ ਕੇ ਮਨਾਏ ਜਾਂਦੇ ਨੇ। ਗੁਰੂ ਸਾਹਿਬ ਦੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ ਭੋਲਾ ਜੀ ਪਟਿਆਲੇ ਤੋਂ ਆਪਣੀ ਬੇਟੀ ਦੇ ਕੋਲ ਪਹੁੰਚੇ ਹੋਏ ਨੇ ਤੇ ਉਹ ਵੀ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨ ਲਈ ਆਏ। ਮਿਲ ਕੇ ਬਹੁਤ ਖੁਸ਼ੀ ਹੋਈ ਇਹਨਾਂ ਨੂੰ ਤੇ ਇਹਨਾਂ ਨੇ ਵੀ ਗੱਤਕੇ ਦੇ ਜੌਹਰ ਦਿਖਾਏ। ਪਟਿਆਲੇ ਤੋਂ ਸਿੰਘ ਨੇ ਭੋਲਾ ਸਿੰਘ ਜੀ ਤੇ ਗੱਤਕੇ ਦੇ ਉਸਤਾਦ ਨੇ, ਬਹੁਤ ਬੱਚੇ ਇਹਨਾਂ ਨੇ ਪੰਜਾਬ ਦੇ ਵਿੱਚ ਤਿਆਰ ਕੀਤੇ ਨੇ ਤੇ ਇਹਨਾਂ ਦੀ ਆਪਣੀ ਬੇਟੀ ਦੇ ਪਾਸ ਇੱਥੇ ਮਿਲਣ ਆਏ ਸੀ ਤੇ ਇਹਨਾਂ ਨੇ ਦੱਸਿਆ ਕਿ ਕੁਝ ਸਮਾਂ ਇੱਥੇ ਹੀ ਰਹਿਣਗੇ। ਤੇ ਇੱਕ ਹੋਰ ਰਸਤੇ ਦੇ ਵਿੱਚ ਰਗੜੇ ਦਾ ਲੰਗਰ ਜ਼ਰੂਰ ਦੇਖਣ ਨੂੰ ਮਿਲਿਆ। ਪਹਿਲੀ ਵਾਰ ਦੇਖਿਆ ਸੀ ਕਿ ਇਸ ਤਰ੍ਹਾਂ ਕਿਤੇ ਲਿਖਿਆ ਹੋਵੇ ਕਿ ਰਗੜੇ ਦਾ ਲੰਗਰ। ਤੇ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਕੀ ਅੱਜ ਸੁਨੇਹੇ ਦੇ ਰਹੇ ਨੇ, ਉਹ ਵੀ ਤੁਸੀਂ ਸੁਣ ਲਵੋ।
ਦੇ ਉੱਤੇ ਚੜ੍ਹ ਕੇ ਸਿੱਖ ਕਿਵੇਂ ਲੜਾਈ ਲੜਦੇ ਸੀ, ਉਹ ਹੋਊਗਾ। ਸੋ ਸੋਲਾਂ ਸਤਾਰਾਂ ਤਰੀਕ ਨੂੰ ਗੁਰੂ ਨਾਨਕ ਸਿੱਖ ਗੁਰਦੁਆਰੇ ਛੇ ਵਜੇ, ਨੌ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤਾਈਂ ਰੋਜ਼ ਕੰਪੀਟੀਸ਼ਨ ਹੋਊਗਾ, ਜਿਹਦੇ ਵਿੱਚ ਵੱਖ-ਵੱਖ ਸਟੇਟਾਂ ਦੀਆਂ ਟੀਮਾਂ ਜਿਹੜੀਆਂ ਭਾਗ ਲੈ ਰਹੀਆਂ। ਬੱਚੇ ਵਿਨੀਪੈਗ, ਕੈਲਗਰੀ, ਯੂ ਐਸ ਏ ਤੇ ਹੋਰ ਤੋਂ ਬੱਚੇ ਜਿਹੜੇ ਆਉਣਗੇ ਭਾਗ ਲੈਣ। ਸੋ ਇਹ ਸਿੱਖ ਵਾਰੀਅਰ ਜਿਹੜਾ ਵੱਖ-ਵੱਖ ਕਈ ਗੇਮਾਂ ਕਰਕੇ ਜਿਹੜਾ ਜੰਗ ਜਿੱਤੂਗਾ, ਉਹ ਸਿੱਖ ਯੋਧਾ ਹੋਊਗਾ ਤੇ ਉਹਨੂੰ ਸੋਨੇ ਦੇ ਸ਼ਾਸਤਰ, ਚਾਂਦੀ ਦੇ ਸ਼ਾਸਤਰ ਤੇ ਨਵੇਂ ਸ਼ਾਸਤਰ ਜਿਹੜੇ ਆ ਤੇ ਪੁਰਾਤਨ ਸ਼ਾਸਤਰ ਜਿਹੜੇ ਪ੍ਰਾਈਜ਼ ਵਜੋਂ ਮਿਲਣਗੇ ਤੇ ਹਰ ਬੱਚੇ ਨੂੰ ਜਿਹੜਾ ਪਾਰਟਿਸਪੈਂਟ ਸ਼ਾਸਤਰ ਪ੍ਰਾਈਜ਼ ਮਿਲੂਗਾ। ਅੱਗੇ ਆਪਾਂ ਜੇਤੂਆਂ ਨੂੰ ਪ੍ਰਾਈਜ਼ ਦਿੰਦੇ ਆ, ਪਰ ਐਤਕੀ ਪਹਿਲੀ ਵਾਰ ਹਰ ਬੱਚੇ ਨੂੰ ਜਿਹੜਾ ਆ ਉਹਦੇ ਲੱਕ ਨਾਲ ਸ਼ਾਸਤਰ ਬੰਨ੍ਹ ਕੇ ਭੇਜਾਂਗੇ। ਸੋ ਬੱਚੇ ਨੂੰ ਬੇਨਤੀ ਆ ਕਿ ਖਾੜਿਆਂ ਦੇ ਧੜਿਆਂ ਤੋਂ ਉੱਪਰ ਉੱਠ ਕੇ ਆਪਣੇ ਨਾਂ ਲਿਖਾ ਦਿਓ। ਇਹ ਖਾੜੇ ਜਿਹੜੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਆ, ਇਹਦਾ ਕੋਈ ਇੱਕ ਬੰਦਾ ਮਾਲਕ ਨਹੀਂ ਹੁੰਦਾ। ਸੋ ਆਪਣੀ ਦੁਬਿਧਾ ਛੱਡ ਕੇ ਗੁਰੂ ਘਰ ਜੋ ਨਗਰ ਪ੍ਰੋਗਰਾਮ ਹੋ ਰਿਹਾ ਉਹਦੇ ਵਿੱਚ ਭਾਗ ਲਓ। ਸੋ ਸੋਲਾਂ ਤੇ ਸਤਾਰਾਂ ਤਰੀਕ ਨੂੰ ਪੰਜ ਤਰੀਕ ਤੱਕ ਐਂਟਰੀਆਂ, ਉਸ ਤੋਂ ਬਾਅਦ ਕਿਉਂਕਿ ਬੱਚੇ ਬਹੁਤ ਆ ਰਹੇ, ਵਿਨੀਪੈਗ ਤੋਂ ਪੰਦਰਾਂ ਬੱਚੇ ਪਹੁੰਚ ਰਹੇ ਆ। ਸੋ ਇਸ ਕਰਕੇ ਸਾਡੇ ਕੋਲ ਉਹਨਾਂ ਕੁ ਅਸੀਂ ਸਮੇਂ ਦੇ ਵਿੱਚ ਕੰਪੀਟੀਸ਼ਨ ਕਰਾਉਣਾ, ਕਿਉਂਕਿ ਘੋੜਿਆਂ ਤੇ ਵੀ ਕੰਪੀਟੀਸ਼ਨ ਹੋਣੇ ਆ। ਸੋ ਟਾਈਮ ਥੋੜਾ, ਅਗਰ ਕਿਸੇ ਬੱਚੇ ਨੇ ਭਾਗ ਲੈਣਾ ਤੇ ਉਹ ਪੰਜ ਤਰੀਕ ਤੋਂ ਪਹਿਲਾਂ ਪਹਿਲਾਂ ਹੇਠ ਲਿਖੇ ਨੰਬਰਾਂ ਤੇ ਸੰਪਰਕ ਕਰਕੇ ਆਪਣਾ ਜਿਹੜਾ ਆ ਉਹ ਨਾਂ ਲਿਖਾ ਦਿਓ ਸੱਤ ਸੱਤ ਅੱਠ ਤਿੰਨ ਅੱਠ ਪੰਜ ਨੌਂ ਚਾਰ ਤਿੰਨ ਛੇ ਤੇ। ਖਾਲਸਾ ਹੈਰੀਟੇਜ ਫਾਊਂਡੇਸ਼ਨ ਦੇ ਉੱਤੇ ਜਾ ਕੇ ਤੁਸੀਂ ਫਾਰਮ ਫਿਲ ਕਰ ਸਕਦੇ ਆ, ਜਾਂ ਤੁਸੀਂ ਗੁਰੂ ਨਾਨਕ ਸਿੰਘ ਗੁਰਦੁਆਰੇ ਫੋਨ ਕਰਕੇ ਪਤਾ ਕਰ ਸਕਦੇ ਆ। ਸਿੱਖ ਵਾਰੀਅਰ ਕੰਪੀਟੀਸ਼ਨ ਵਾਸਤੇ ਤੁਸੀਂ ਆਪਣਾ ਨਾਂ ਭੇਜ ਸਕਦੇ ਆ। ਇਹ ਕੋਈ ਰੌਲਾ ਨਹੀਂ ਕਿ ਫਲਾਣੇ ਖਾੜੇ ਦਾ, ਫਲਾਣੇ ਖਾੜੇ ਦਾ, ਤੁਸੀਂ ਜਿੱਥੋਂ ਮਰਜ਼ੀ ਹੋਵੋ, ਆਪਾਂ ਸਾਰੇ ਇੱਕ ਗੁਰੂ ਦੇ ਪੁੱਤ ਆ।
ਫੇਰ ਵੀ ਤਾਰੀਆਂ।
ਖਾਲਸੇ ਨੇ ਮੌਤ ਖਾਲਸੇ ਤੋਂ ਜੀਵਨ ਮੰਗਦੀ ਐ, ਤੇਗਾ ਮੌਤ ਨੂੰ ਮਾਰੀਆਂ ਖਾਲਸੇ ਨੇ। ਓ ਜੁਣਾ ਯੋਧਿਆਂ ਦਾ ਮਰਦਾ ਵਾਂਗ ਮਰਨਾ, ਮੁੱਢੋਂ ਰਿਹਾ ਨਿਸ਼ਾਨਾ ਹੈ ਖਾਲਸੇ ਦਾ। ਚੜ੍ਹਦੀ ਗੱਲ ਕਰਨੀ ਪਈ ਆ ਜਦੋਂ ਦਰਬਾਰ ਦੀ, ਫੌਜ ਮੁਗਲਾਂ ਦੀ ਕਹਿਰ ਗੁਜ਼ਾਰਦੀ, ਮਿੱਟੀ ਪਾ ਗਿਆ ਸਰੋਵਰ ਨੂੰ ਪੂਰਦੇ, ਨਾਲੇ ਉਹ ਕਾਪੀ ਦੇ ਨਾਚ ਵੇ ਜ਼ਰੂਰ ਦੇ। ਬਾਪੂ ਖੰਡੇ ਨਾਲ ਖਿੱਚਦੀ ਲਕੀਰਿਆ, ਖੰਡੇ ਨਾਲ ਖਿੱਚਦੀ ਲਕੀਰਿਆ, ਕਹਿੰਦਾ ਟੱਪੋਲੀ ਦੀ ਜਾਗਦੀ ਜ਼ਮੀਰਿਆ ਹੋ।
ਸਾਰੇ ਬੱਚੇ ਸ਼ਾਸਤਰ ਤੱਕ ਲਓ, ਸਾਰੇ ਬੱਚੇ ਸ਼ਾਸਤਰ ਸਲਾਮੀ ਵਾਸਤੇ।
ਸੋ ਨਗਰ ਕੀਰਤਨ ਵਾਪਸੀ ਦੇ ਗੁਰੂ ਘਰ ਦੇ ਵਿੱਚ ਪਹੁੰਚਣ ਵਾਲਾ ਹੈ ਜੀ ਤੇ ਉਹਨਾਂ ਦੇ ਸਵਾਗਤ ਦੇ ਲਈ ਸਿੰਘ ਤਿਆਰ ਬਰ ਤਿਆਰ ਨੇ। ਸ਼ਾਸਤਰਾਂ ਦੀ ਸਲਾਮੀ ਹੈ ਜਿਹੜੀ ਉਹ ਦਿੱਤੀ ਜਾਵੇਗੀ। ਸੋ ਸਾਰੇ ਸਿੰਘ ਲਾਈਨ ਅਪ ਹੋ ਚੁੱਕੇ ਨੇ ਤੇ ਗੁਰੂ ਮਹਾਰਾਜ ਦੀ ਪਾਲਕੀ ਸੁੰਦਰ ਸਵਾਰੀ ਜਦੋਂ ਇੱਥੇ ਆਵੇਗੀ ਤਾਂ ਜੈਕਾਰਿਆਂ ਦੇ ਨਾਲ ਜਿਹੜਾ ਸਵਾਗਤ ਉਹ ਕੀਤਾ ਜਾ ਰਿਹਾ ਹੈ।
ਰਾਜ ਕਰੇਗਾ, ਰਾਜ ਕਰੇਗਾ। ਚੂਰ ਤੇ ਨਿਸ਼ਾਨ ਰਹੇ, ਚੂਰ ਤੇ ਨਿਸ਼ਾਨ ਰਹੇ। ਵਾਹਿਗੁਰੂ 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 ਵਾਹਿਗੁਰੂ।
ਦੁਨੀਆ ਪੈਦਾ ਵਾਲਾ ਸਤਿਗੁਰੂ ਰਖੇ ਪਿੰਡ ਬਣੇ ਦੀ ਲਾਜ, ਜਿੱਥੇ ਤੁਸੀਂ ਬਈ ਸ਼ਹੀਦ ਸਿੰਘ ਸ਼ਹੀਦ ਸਿੰਘ ਸਰਬੱਤ ਗੁਰੂ ਰਾਜਾ ਜੀ ਦੇ। ਸਤਿ ਸ੍ਰੀ ਅਕਾਲ।
ਜਿਹੜਾ ਜਿਹਨਾਂ ਨੂੰ ਭਰੋਸਾ ਸੀਗਾ। ਵਾਹਿਗੁਰੂ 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 ਵਾਹਿਗੁਰੂ। ਬੱਚੇ ਦੇ ਨਾਲ ਹੋ ਜਾਓ। ਬਸ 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 ਬਸ।
ਮਹਾਰਾਜ ਦੀ ਸਵਾਰੀ ਜਾਣ ਤੋਂ ਬਾਅਦ ਹੋ ਗਏ ਹਾਂ ਜੀ ਆਪਾਂ ਵੀ ਖਾਣ ਵਾਲੇ ਪੰਡਾਲ ਦੇ ਵੱਲ ਨੂੰ ਤੇ ਇੱਥੇ ਦੇਖਦੇ ਹਾਂ ਵੀ ਕੀ ਕੁਛ ਹੈ। ਲਓ ਜੀ, ਆਈਸਕ੍ਰੀਮ ਦੇ ਬਹੁਤ ਸੋਹਣੇ ਡੂਨੇ ਬਣਾ ਬਣਾ ਕੇ ਦਿੱਤੇ ਜਾ ਰਹੇ ਨੇ ਤੇ ਉਸ ਤੋਂ ਬਾਅਦ ਕਿੰਨੇ ਪੰਡਾਲ ਜਿਹੜੇ ਲੱਗੇ ਹੋਏ ਨੇ, ਸਾਰੇ ਪੰਡਾਲ ਦੇ ਵਿੱਚ ਅਲੱਗ-ਅਲੱਗ ਪਕਵਾਨ ਤੁਹਾਡੇ ਲਈ ਤਿਆਰ ਨੇ ਤੇ ਪੰਜਾਬ ਵਰਗਾ ਮਾਹੌਲ ਦੇਣ ਦੇ ਲਈ ਬੱਚਿਆਂ ਦੇ ਲਈ ਝੂਲੇ ਵੀ ਤਿਆਰ ਬਰ ਤਿਆਰ ਨੇ। ਟਿਕਟ ਲਓ ਤੇ ਬੱਚਿਆਂ ਨੂੰ ਇਸ ਦੇ ਵਿੱਚ ਝੂਲਿਆਂ ਦੇ ਵਿੱਚ ਛੱਡੋ ਤੇ ਬੱਚੇ ਲੈਣ ਪੰਜਾਬ ਵਰਗਾ ਨਜ਼ਾਰਾ। ਤੇ ਇਸ ਤੋਂ ਬਾਅਦ ਇੱਕ ਵਧੀਆ ਚੀਜ਼ ਇੱਥੇ ਜ਼ਰੂਰ ਦੇਖਣ ਨੂੰ ਮਿਲੀ, ਇੱਕ ਸਿੰਘ ਸਾਹਿਬ ਦੁਆਰਾ ਗੁਰਬਾਣੀ ਦੇ ਨਾਲ ਰਿਲੇਟਡ ਇੱਕ ਸਪਿਨਰ ਬਣਾਇਆ ਗਿਆ ਸੀ, ਜਿਹੜਾ ਵੀ ਇਹਨਾਂ ਦੇ ਉੱਤੇ ਸਵਾਲ ਲਿਖੇ ਦਾ ਜਵਾਬ ਦਿੰਦਾ ਸੀ ਤਾਂ ਉਸ ਨੂੰ ਵਧੀਆ ਗਿਫਟ ਵੀ ਦਿੱਤੇ ਜਾ ਜਾ ਰਹੇ ਸਨ। ਸੋ ਕਮੈਂਟ ਕਰਕੇ ਜਸ- ਦੱਸਿਓ ਕਿ ਅੱਜ ਦਾ ਇਹ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।